ਜਦ ਗਿਣਤੀ ਕੀਤੀ ਧੋਖਾ ਦੇਣ ਵਾਲਿਆਂ ਦੀ ਤਾਂ ਇਤਫਾਕ ਵੇਖੋ, ਕੋਈ ਵੀ ਬੇਗਾਨਾ ਨਹੀਂ ਨਿਕਲਿਆ। ਸੋ ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲਬਾਤ ਕਰਾਂਗੇ ਮਲੋਟ ਕਤਲਕਾਂਡ ਦੀ। ਉਹ ਕਤਲਕਾਂਡ ਜਿਹਨੇ ਪੂਰੇ ਮਲੋਟ ਨੂੰ ਕੀ, ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ। ਇਹ ਸਟੋਰੀ ਹੈ, ਇਹ ਸੱਚੀ ਕਹਾਣੀ ਹੈ ਕੁਲਵਿੰਦਰ ਸਿੰਘ ਚੌਹਾਨ ਦੀ, ਜਿਸ ਨੂੰ ਉਸ ਦੀ ਪਤਨੀ ਨੇ ਹੀ ਨਾਜਾਇਜ਼ ਸਬੰਧਾਂ ਦੇ ਚਲਦਿਆਂ ਆਪਣੇ ਹੀ ਘਰ ਦੇ ਵਿੱਚ ਜ਼ਹਿਰ ਦੇ ਕੇ ਕਤਲ ਕਰ ਦਿੱਤਾ ਅਤੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ। ਆਓ, ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਆਓ ਇਹ ਕਹਾਣੀ ਜਾਣਦੇ ਹਾਂ। ਸਵੇਰ ਦਾ ਸਮਾਂ ਸੀ, ਮਲੋਟ ਦੇ ਨਾਲ ਲੱਗਦੇ ਪਿੰਡ ਦਾਨੇਵਾਲ ਦੀ ਘਟਨਾ। ਜਦੋਂ ਕੁਲਵਿੰਦਰ ਸਿੰਘ ਚੌਹਾਨ ਦਾ ਪਰਿਵਾਰ ਉੱਠਿਆ ਤੇ ਦੇਖਿਆ ਕਿ ਪੋਤੇ ਦੇ ਸਕੂਲ ਦੀ ਵੈਨ ਖੜ੍ਹੀ ਹੈ ਤੇ ਡਰਾਈਵਰ ਬੂਹੇ ਖੜਕਾ ਰਿਹਾ ਸੀ, ਪਰ ਅੰਦਰੋਂ ਕੋਈ ਵੀ ਜਵਾਬ ਨਹੀਂ ਸੀ ਦੇ ਰਿਹਾ। ਕੁਲਵਿੰਦਰ ਸਿੰਘ ਚੌਹਾਨ ਦੇ ਮਾਪੇ ਉੱਪਰ ਦੀ ਮੰਜ਼ਿਲ 'ਚ ਅਲੱਗ ਰਹਿੰਦੇ ਸੀ, ਕਿਉਂਕਿ ਜਿਹੜੀ ਬਹੂ ਵਿਆਹ ਕੇ ਆਈ ਸੀ, ਇਹ ਉਹਦੇ ਘਰਦਿਆਂ ਦੀ ਮਰਜ਼ੀ ਤੋਂ ਬਿਨਾਂ ਉਹਨਾਂ ਨੇ ਲਵ ਮੈਰਿਜ ਕਰਵਾਈ ਸੀ, ਜਿਸ ਵਿੱਚ ਇਹ ਇਹਨਾਂ ਦੇ ਮਾਤਾ ਪਿਤਾ ਇੰਨੇ ਜ਼ਿਆਦਾ ਖੁਸ਼ ਨਹੀਂ ਸੀ। ਪਰ ਕੁਲਵਿੰਦਰ ਕੌਰ ਦੀ ਵਾਈਫ ਦੇ ਜੋ ਮਾਪੇ ਸੀ, ਉਹਦੀ ਪਤਨੀ ਦੇ ਪੇਕੇ, ਉਹਨਾਂ ਨੇ ਕੁਲਵਿੰਦਰ ਸਿੰਘ ਨੂੰ ਉਹਨਾਂ ਦੇ ਮਾਂ-ਪਿਓ ਤੋਂ ਅੱਡ ਕਰਵਾ ਕੇ ਥੱਲੇ ਵਾਲੀ ਮੰਜ਼ਿਲ ਦੇ ਵਿੱਚ ਰਹਿਣ ਲਈ ਮਜਬੂਰ ਕਰ ਦਿੱਤਾ ਅਤੇ ਕੁਲਵਿੰਦਰ ਸਿੰਘ ਦੇ ਮਾਪੇ ਸੀ ਜਿਹੜੇ, ਉਹ ਉੱਪਰਲੀ ਮੰਜ਼ਿਲ ਦੇ ਵਿੱਚ ਰਹਿੰਦੇ ਸੀਗੇ। ਜਦੋਂ ਸਕੂਲ ਵੈਨ ਦੇ ਡਰਾਈਵਰ ਨੇ ਦਰਵਾਜ਼ਾ ਖੜਕਾਇਆ ਤਾਂ ਕੋਈ ਬਾਹਰ ਨਾ ਨਿਕਲਿਆ, ਤਾਂ ਕੁਲਵਿੰਦਰ ਸਿੰਘ ਚੌਹਾਨ ਦੇ ਮਾਪੇ ਜੋ ਉੱਪਰ ਅਲੱਗ ਮੰਜ਼ਿਲ 'ਚ ਰਹਿੰਦੇ ਸੀ ਤੇ ਕੁਲਵਿੰਦਰ ਸਿੰਘ ਆਪਣੀ ਪਤਨੀ ਦੇ ਨਾਲ ਥੱਲੇ ਰਹਿੰਦਾ ਸੀ। ਜਦੋਂ ਕੁਲਵਿੰਦਰ ਦੇ ਪਿਓ ਨੇ ਪਿਛਲੇ ਗੇਟ ਰਾਹੀਂ ਅੰਦਰ ਜਾ ਕੇ ਦੇਖਿਆ ਤਾਂ ਕੁਲਵਿੰਦਰ ਦੀ ਲਾਸ਼ ਪਈ ਸੀ ਅਤੇ ਮੂੰਹ ਵਿੱਚੋਂ ਝੱਗ ਆ ਰਿਹਾ ਸੀ, ਅੱਖਾਂ ਤੇ ਡੇਲੇ ਬਾਹਰ ਆਏ ਪਏ ਸੀ ਤੇ ਕੁਲਵਿੰਦਰ ਦਾ 9 ਸਾਲ ਦਾ ਬੇਟਾ ਦੋਨੋਂ ਹੀ ਘਰੋਂ ਗਾਇਬ ਸੀ। ਹੁਣ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ ਤੇ ਤਫਤੀਸ਼ 'ਚ ਪਤਾ ਲੱਗਾ ਕਿ ਕੁਲਵਿੰਦਰ ਕੌਰ ਨੇ ਜਿਸ ਔਰਤ ਨਾਲ ਵਿਆਹ ਕਰਾਇਆ ਸੀ, ਪਰਮਜੀਤ ਕੌਰ ਸ਼ੇਰਗਿੱਲ, ਜੋ ਕਿ ਘਰ ਵਾਲਿਆਂ ਦੇ ਉੱਪਰ ਦੀ ਹੋ ਕੇ ਵਿਆਹ ਕਰਾਇਆ ਸੀ, ਤਾਂ ਹੌਲੀ ਹੌਲੀ ਕੁਲਵਿੰਦਰ ਨੇ ਆਪਣੇ ਮਾਪਿਆਂ ਨਾਲੋਂ ਪਰਮਜੀਤ ਦੀ ਸ਼ਹਿ ਕਰਕੇ ਅਲੱਗ ਹੋ ਗਿਆ ਸੀ। ਤੇ ਜਦੋਂ ਕੁਲਵਿੰਦਰ ਅਲੱਗ ਹੋਇਆ ਤਾਂ ਉਸ ਦੀ ਘਰਵਾਲੀ ਪਰਮਜੀਤ ਨੇ ਉਸ ਨੂੰ ਪਹਿਲਾਂ ਬੈਂਕ ਤੋਂ ਲੋਨ ਚੁਕਾਇਆ ਤੇ ਫਿਰ ਕੁਲਵਿੰਦਰ ਕੌਰ ਨੂੰ ਨਸ਼ੇ ਦਾ ਆਦੀ ਕਰ ਦਿੱਤਾ।
ਕਿਉਂਕਿ ਹੁਣ ਕੁਲਵਿੰਦਰ ਘਰਦਿਆਂ ਨਾਲੋਂ ਅੱਡ ਹੋ ਗਿਆ ਸੀ। ਪਰਮਜੀਤ ਦਾ ਹੁਣ ਕਿਤੇ ਬਾਹਰ ਮਲੋਟ ਦਾ ਹੀ ਕਰਨ ਕੁਮਾਰ ਨਾਲ ਚੱਕਰ ਚੱਲ ਪਿਆ ਅਤੇ ਉਹਨਾਂ ਨੇ ਕੁਲਵਿੰਦਰ ਨੂੰ ਮਾਰਨ ਦੀਆਂ ਸਕੀਮਾਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ। ਪਹਿਲਾਂ ਨਸ਼ਾ ਕਰਾ ਕੇ ਨਹਿਰ 'ਚ ਸੁੱਟਣ ਦਾ ਪਲਾਨ ਤੇ ਫਿਰ ਉਹ ਪਲਾਨ ਗਲੀ 'ਚ ਜਗਰਾਤਾ ਹੋਣ ਕਰਕੇ ਫੇਲ ਹੋ ਗਿਆ ਤੇ ਅਖੀਰ ਉਹ ਆਪਣੇ ਸਹੁਰੇ ਤੇ ਕੁਲਵਿੰਦਰ ਨੂੰ ਨੀਂਦ ਦੀਆਂ ਗੋਲੀਆਂ ਦੇ ਕੇ ਸੁਵਾ ਦਿੰਦੀ ਹੈ ਤੇ ਕਰਨ ਅੱਧੀ ਰਾਤ ਉਸ ਦੇ ਘਰ ਆਉਂਦਾ ਤੇ ਕੁਲਵਿੰਦਰ, ਜਿਸ ਨੂੰ ਪਹਿਲਾਂ ਹੀ ਨੀਂਦ ਦੀਆਂ ਗੋਲੀਆਂ ਦੇ ਕੇ ਸੁਵਾਇਆ ਹੋਇਆ ਸੀ, ਉਸ ਨੂੰ ਫਿਰ ਧੱਕੇ ਨਾਲ ਸਲਫਾਸ ਦੀਆਂ ਗੋਲੀਆਂ ਦਿੱਤੀਆਂ ਜਾਂਦੀਆਂ ਨੇ। ਜਦੋਂ ਧੱਕੇ ਨਾਲ ਗੋਲੀਆਂ ਦੇ ਰਹੇ ਸੀ, ਉਦੋਂ ਕੁਲਵਿੰਦਰ ਉਹਨਾਂ ਨਾਲ ਹੱਥੋਂ ਪਾਈ ਵੀ ਹੋਇਆ, ਪਰ ਨਸ਼ੇ 'ਚ ਹੋਣ ਕਰਕੇ ਉਹ ਆਪਣੇ ਪਲਾਨ 'ਚ ਕਾਮਯਾਬ ਹੋ ਜਾਂਦੇ ਹੈ। ਫਿਰ ਲਾਸ਼ ਨੂੰ ਸੁੱਟਣ ਲਈ ਜਦੋਂ ਬਾਹਰ ਦੇਖਦੇ ਹੈ ਤਾਂ ਘਰ ਨਾਲ ਲਾਈਟ ਜਗ ਪਈ। ਪਰਮਜੀਤ ਕਰਨ ਨਾਲ ਤੇ ਸਮਰ ਨਾਲ ਐਕਟਿਵਾ ਤੇ ਕੁਲਵਿੰਦਰ ਦੀ ਲਾਸ਼ ਨੂੰ ਛੱਡ ਕੇ ਭੱਜ ਜਾਂਦੀ ਹੈ ਅਤੇ ਕੁਲਵਿੰਦਰ ਨੂੰ ਉੱਥੇ ਮਰਨ ਲਈ ਛੱਡ ਜਾਂਦੀ ਹੈ। ਪੁਲਿਸ ਨੂੰ ਆਪਣੀ ਗ੍ਰਿਫਤਾਰੀ ਦੇ ਦਿੰਦੀ ਹੈ ਤੇ ਕਰਨ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਕੁਲਵਿੰਦਰ ਦੇ ਬੇਟੇ ਨੂੰ ਉਸਦੇ ਦਾਦੀ ਪੋਤੇ ਨੂੰ ਸੌਂਪ ਦਿੱਤਾ ਜਾਂਦਾ ਹੈ। ਤੁਸੀਂ ਦੇਖੋ, ਅੱਜ ਬੰਦਾ ਕਿਸ ਦੇ ਉੱਪਰ ਯਕੀਨ ਕਰੇ, ਜਿਸ ਦੇ ਉੱਪਰ ਨਾ ਕਰੇ। ਇਸ ਕਰਕੇ ਇਸ ਸੰਸਾਰ ਵਿੱਚ ਕੁਝ ਵੀ ਹੋ ਸਕਦਾ ਹੈ, ਇਹ ਕਿਸੇ ਦੇ ਦਿਲ ਦਾ ਕੋਈ ਭਰੋਸਾ।